ਜੀ ਆਪਾਂ ਇਸ ਵਕਤ ਸਰਦੂਲਗੜ੍ਹ ਜਿਹੜਾ ਘੱਗਰ ਨਾਲੀ ਟੱਪਦੀ ਹੈ, ਘੱਗਰ ਕਹਿੰਦੇ ਆਪਾਂ, ਉੱਥੇ ਖੜੇ ਆਂਗੇ। ਤੇ ਆ ਤੁਸੀਂ ਦੇਖ ਸਕਦੇ ਹੋਗੇ ਇੱਥੇ ਬੈਰੀਗੇਟਿੰਗ ਵੀ ਕੀਤੀ ਹੋਈ ਹੈ ਪੁਲਿਸ ਨੇ, ਤੇ ਇੱਥੇ ਇਹਨਾਂ ਦਾ ਜਿਹੜਾ ਮੋਰਚਾ ਵੀ ਲੱਗਿਆ ਹੋਇਆ ਹੈਗਾ। ਤੇ ਆਪਾਂ ਤੁਹਾਨੂੰ ਨਾਲ ਹੀ ਚੱਲ ਕੇ ਦਿਖਾਉਣੇ ਆ ਕੋਲੋਂ। ਬਹੁਤ ਸਾਰੇ ਜਿਹੜੇ ਇੱਥੇ ਲੋਕ ਹੈਗੇ ਉਹ ਦੇਖਣ ਵੀ ਆਉਂਦੇ ਹੈਗੇ ਤੇ ਮੋਰਚੇ ਤੇ ਡਟੇ ਵੀ ਹੋਏ ਹੈਗੇ। ਤੁਹਾਨੂੰ ਕੋਲੋਂ ਚੱਲ ਕੇ ਦਿਖਾਉਣੇ ਹੈਗੇ ਆਪਾਂ। ਆ ਤੁਸੀਂ ਦੇਖ ਸਕਦੇ ਹੋਗੇ ਨਾਲੀ ਹੈ ਜਿਹੜੀ ਇੱਥੋਂ ਤੱਕ ਲੱਗ ਰਹੀ ਹੈਗੀ ਪੁਲ ਦੇ ਨਾਲ, ਤੇ ਥੋੜੀ ਬਾਟ ਹੀ ਰਹਿ ਗਈ, ਮੰਨ ਲਓ ਪੱਧਰ ਜਿਹੜਾ ਪਾਣੀ ਦਾ ਉਹ ਥੋੜਾ ਹੀ ਰਹਿ ਗਿਆ। ਸਾਰੀ ਮਿੱਟੀ ਹੈ ਜਿਹੜੀ ਇਹ ਨਵੀਂ ਪਾਈ ਹੈਗੀ ਦੁਬਾਰੇ, ਤੇ ਪਹਿਲਾਂ ਵਾਲਾ ਸੀਗਾ ਜਿਹੜਾ ਮੰਨ ਲਓ ਇੱਥੋਂ ਦੀ ਪਟੜੀ ਬਣੀ ਹੋਈ ਸੀ ਪਹਿਲਾਂ ਵਾਲੀ, ਉਹ ਇੱਥੋਂ ਤੱਕ ਹੀ ਸੀਗੀ। ਤੇ ਆਹ ਸਾਰੀ ਨਵੀਂ ਮਿੱਟੀ ਪਾ ਕੇ ਹੁਣ ਉੱਚਾ ਕਰਿਆਗਾ ਬੰਨ ਇੱਕ ਵਾਰੀ ਤਾਂ, ਤੇ ਜੇ ਉੱਥੋਂ ਤੱਕ ਹੁੰਦੀ ਤਾਂ ਪਾਣੀ ਨੇ ਹੁਣ ਤੱਕ ਚੜ ਜਾਣਾ ਸੀ ਪ੍ਰਮਾਤਮਾ ਦੀ ਕਿਰਪਾ ਨਾਲ। ਆਹ ਦੇਖੋ ਬਾਈ ਮਿੱਟੀ ਤੇ ਬਾਈ ਲੱਗੇ ਹੋਏ ਹੈਗੇ, ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈਗਾ ਕੰਮ, ਤੇ ਨਾਲੀ ਜਮਾਂ ਨਾਲ ਲੱਗਣ ਵਾਲੀ ਹੋ ਰਹੀ ਹੈਗੀ ਪੁਲ ਦੇ। ਕੀ ਆਪਾਂ ਤੁਹਾਨੂੰ ਅੱਗੇ ਪਨਿਹਾਰੀ ਚੱਲ ਕੇ ਦਿਖਾਉਣੇ ਹੈਗੇ, ਉੱਥੇ ਕਹਿੰਦੇ ਨਾਲੀ ਟੁੱਟ ਗਈ। ਚਲੋ ਪ੍ਰਮਾਤਮਾ ਮਿਹਰ ਕਰੇ ਹਨਾ, ਕੋਈ ਨੁਕਸਾਨ ਨਾ ਹੋਵੇ, ਬੰਨ ਬੁੰਨ ਵੱਜ ਜੇ। ਆਪਾਂ ਚੱਲਦੇ ਹਾਂ ਅੱਗੇ, ਚੱਲ ਕੇ ਦੇਖਦੇ ਆਂਗੇ ਕਿਵੇਂ ਕੁਛ ਹੈਗਾ। ਆ ਸਾਰੀ ਮਿੱਟੀ ਬਈ ਨਵੀਂ ਪਾਈ ਹੋਈ ਹੈਗੀ ਤੇ ਇੱਥੇ ਨਾ ਦਲਦਲ ਬਣੀ ਪਈ ਹੈਗੀ, ਕਿਉਂਕਿ ਇਹ ਮਿੱਟੀ ਨਵੀਂ ਹੈਗੀ ਤਾਂ ਕਰਕੇ, ਤੇ ਪੋਲੀ ਹੈ ਇਹ ਮਿੱਟੀ। ਜਿਵੇਂ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਵੀ ਉਹ ਉੱਥੋਂ ਲੈ ਕੇ ਜਿਹੜੀ ਪੁਰਾਣੀ ਪਟੜੀ ਆ ਉਹ ਇੱਥੋਂ ਆ ਗਈ ਆ, ਸਾਰੀ ਨਵੀਂ ਮਿੱਟੀ ਪਾਈ ਹੈਗੀ ਹੁਣ ਮਿਹਨਤ ਕਰਕੇ ਬਾਈਆਂ ਨੇ। ਸਾਰੇ ਟਰੈਕਟਰ ਹਜੇ ਵੀ ਚੱਲੀ ਜਾਂਦੇ ਹੈਗੇ ਇੱਥੇ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਉਹ ਵਧੀ ਜਾਂਦਾ ਦਿਨੋਂ ਦਿਨ। ਤੇ ਤੁਹਾਨੂੰ ਅੱਗੇ ਚੱਲ ਕੇ ਦਿਖਾਉਣੇ ਹੈਗੇ ਆਪਾਂ ਕਿੰਨੇ ਟਰੈਕਟਰ ਇੱਥੇ ਆਈ ਜਾਈ ਜਾਂਦੇ ਹੈਗੇ ਮਿੱਟੀ ਪਾ ਪਾ ਕੇ। ਪਰ ਇਹ ਮਿੱਟੀ ਦਾ ਉਨਾ ਮੰਨ ਲਓ ਉਨੀ ਸਖਤਾਈ ਮਜ਼ਬੂਤੀ ਨਹੀਂ ਹੈਗੀ, ਕਿਉਂਕਿ ਮਿੱਟੀ ਇਹ ਨਵੀਂ ਪਈ ਹੈਗੀ ਤੇ ਪੁਰਾਣੀ ਪਟੜੀ ਹੈ ਜਿਹੜੀ ਉਹ ਨੀਵੀਂ ਰਹਿ ਗਈ। ਓਏ ਇੱਧਰ ਥੱਲੇ ਲਾਏਗਾ,
ਓਏ ਆ ਸਾਈਡ ਰੱਖ ਇਹਨੂੰ ਪਹਿਲੇ ਬੈਗ ਆਇਆ ਲਿਆ ਮੇਰੇ
ਓਏ ਇੱਧਰ ਥੱਲੇ ਲਾਏ, ਹੋਰ ਕਿੱਧਰ ਲਾਏਗਾ?
ਤੂੰ ਕਹਿ ਕਿਹੜਾ ਸਿੱਧਾ ਬੈਗ ਲਿਆ ਫਿਰ ਮੂਹਰੇ ਚੜਾ ਕੇ ਮੋੜਦੀ।
ਦੇਖ ਸਕਦੇ ਹੋਗੇ ਬਾਈ ਟਰੈਕਟਰ ਇੱਥੇ ਬਹੁਤ ਜ਼ਿਆਦਾ ਬਾਈਆਂ ਨੇ ਲਾਏ ਹੋਏ ਹੈਗੇ ਸੇਵਾ 'ਚ, ਤੇ ਬੰਨ ਨੂੰ ਲਗਾਤਾਰ ਆ ਜਿਹੜਾ ਉਹ ਪੱਕਾ ਕਰੀ ਜਾਂਦੇ ਹੈਗੇ। ਕਰਾਹੇ ਵਾਲੇ ਟਰੈਕਟਰ ਵੀ ਚੱਲੀ ਜਾਂਦੇ ਹੈਗੇ। ਉਹ ਦੂਸਰੀ ਸਾਈਡ ਵੀ ਤੁਸੀਂ ਦੇਖ ਲਓ, ਉਧਰਲੀ ਸਾਈਡ ਵੀ ਮਿੱਟੀ ਪਾਈ ਜਾਂਦੇ ਹੈਗੇ। ਆਪਾਂ ਸਰਦੂਲਗੜ੍ਹ ਪੁਲ ਤੋਂ ਜਿਹੜਾ ਪੁਲ ਹੈਗਾ ਮਾਨਸਾ ਵਾਲਾ ਰੋਡ ਆ ਨਾ, ਉਹ ਤੋਂ ਥੋੜਾ ਜਿਹਾ ਅੱਗੇ ਆਏ ਹੋਏ ਹੈਗੇ ਬੰਨ ਤੇ। ਤੇ ਆਪਾਂ ਜਿਹੜਾ ਇੱਥੇ ਬੰਨ ਲੱਗਿਆ ਹੋਇਆ ਹੈਗਾ ਤੁਸੀਂ ਦੇਖ ਸਕਦੇ ਹੋ ਹਨਾ। ਸਾਨੂੰ ਐ ਸੀਗਾ ਵੀ ਕਿਤੇ ਇਹ ਪੁਲ ਮੰਨ ਲਓ ਵੀ ਇਹ ਬੰਨ ਟੁੱਟਿਆ ਸੀਗਾ ਫੂਸ ਮੰਡੀ ਵੱਲ ਨੂੰ, ਪਰ ਅਸੀਂ ਆ ਬਾਈਆਂ ਨੂੰ ਪੁੱਛਿਆ ਸੀਗਾ ਤੇ ਬਾਈ ਕਹਿੰਦੇ ਵੀ ਬਾਈ ਇਹ ਬੰਨ ਟੁੱਟਿਆ ਨਹੀਂ, ਇਹ ਤੋੜਿਆ ਸੀਗਾ, ਕਿਉਂਕਿ ਜਿਹੜੀ ਫੂਸ ਮੰਡੀ ਦੀ ਢਾਲ ਆ ਸਾਰੀ ਉਹ ਉਰਾਂ ਨੂੰ ਹੈਗੀ, ਤੇ ਇੱਥੋਂ ਦੀ ਨਾ ਪਾਣੀ ਦੁਬਾਰੇ ਨਾਲੀ 'ਚ ਪਾਇਆ ਸੀਗਾ ਇੱਥੋਂ ਦੀ ਤੋੜ ਕੇ ਬੰਨ, ਕਿਉਂਕਿ ਪਾਣੀ ਸੀਗਾ ਜਿਹੜਾ ਟੁੱਟਿਆ ਸੀ ਉਹ ਮਗਰੋਂ ਟੁੱਟਿਆ ਸੀਗਾ, ਤੇ ਮਗਰੋਂ ਟੁੱਟ ਕੇ ਸਾਰਾ ਫੂਸ ਮੰਡੀ 'ਚ ਵੜ ਗਿਆ ਸੀਗਾ ਜੋ ਦੋ ਹਜ਼ਾਰ ਤੇਈ 'ਚ ਪਾਣੀ ਆਇਆ ਸੀ। ਤੇ ਉੱਥੋਂ ਦੀ ਫਿਰ ਢਾਲ ਇੱਧਰ ਨੂੰ ਢਾਲ ਕਰਕੇ ਇੱਥੋਂ ਦੀ ਤੋੜ ਕੇ ਦੁਬਾਰੇ ਪਾਣੀ ਜਿਹੜਾ ਨਾਲੀ 'ਚ ਪਾਤਾ ਸੀਗਾ। ਜਿੱਥੋਂ ਦੀ ਨਾ ਪਾਣੀ ਇੱਧਰ ਕੱਢ ਕੇ ਨਾ ਨਾਲੀ 'ਚ ਪਾਇਆ ਸੀਗਾ ਸਾਰਾ ਪਿੰਡ ਬੰਨਿਓ ਆ ਕੇ, ਤੇ ਇੱਥੇ ਹਜੇ ਵੀ ਫਸਲ ਨਹੀਂ ਹੋਈ। ਤੇ ਜਿਹੜੇ ਪਾਣੀ ਨੇ ਮਾਰਤੇ ਇਸ ਵਾਰੀ ਪਿੰਡ ਹਨਾ, ਫਸਲਾਂ ਮਾਰਤੀਆਂ, ਤੇ ਤੁਸੀਂ ਲਾ ਲਓ ਹਿਸਾਬ ਵੀ ਉਹਨਾਂ 'ਚ ਫਸਲ ਕਿਵੇਂ ਹੋਊਗੀ ਹਨਾ। ਇੱਥੋਂ ਦੀ ਇੱਕ ਵਾਰੀ ਪਾਣੀ ਟਪਾਇਆ ਸੀਗਾ, ਇੱਥੋਂ ਦੀ ਪਾਣੀ ਟਪਾ ਕੇ ਸਾਰਾ ਇੱਧਰ ਨਾਲੀ 'ਚ ਪਾਇਆ ਸੀਗਾ। ਤੇ ਤੁਸੀਂ ਦੇਖ ਲਓ ਵੀ ਝੋਨਾ ਸਾਰਿਆਂ ਨਾਲੋਂ ਅੱਡ ਖੜਾ, ਝੋਨਾ ਇੱਥੇ ਚੱਲਿਆ ਨਹੀਂ ਹੈਗਾ।
ਆ ਜਗ੍ਹਾ ਕੀ ਬਈ ਉਹ ਜਿੱਥੇ ਮੰਨ ਲਓ ਪਹਿਲਾਂ ਦੋ ਹਜ਼ਾਰ ਤੇਈ ਚ ਜਦੋਂ ਪਾਣੀ ਆਇਆ ਸੀਗਾ ਨਾਲੀ 'ਚ ਤੇ ਜਿੱਥੋਂ ਬੰਨ ਟੁੱਟਿਆ ਸੀਗਾ, ਤੇ ਇੱਥੇ ਇਸ ਵਾਰੀ ਬਾਈਆਂ ਨੇ ਤੰਬੂ ਵੀ ਲਾਇਆ ਹੋਇਆਗਾ ਤੇ ਟਰੈਕਟਰ ਵੀ ਇੱਥੋਂ ਸਾਰੇ ਵਾਪਸ ਹੁੰਦੇ ਆ। ਇੱਥੇ ਜ਼ਿਆਦਾ ਮਿੱਟੀ ਪਾਈ ਜਾਂਦੇ ਹੈਗੇ ਕਿਉਂਕਿ ਇੱਥੋਂ ਪਲਾਈ ਹੈਗੀ, ਗੱਟੇ ਲੱਗੇ ਹੋਏ ਹੈਗੇ ਤੇ ਪਾਣੀ ਇਸ ਵਾਰੀ ਵੀ ਬਹੁਤ ਲੱਗ ਰਿਹਾ ਹੈਗਾ ਤਾਹਾਂ ਤੱਕ। ਆਹ ਤੁਸੀਂ ਦੇਖ ਲਓ, ਉਹ ਉੱਥੋਂ ਲੈ ਕੇ ਤੇ ਇੱਥੋਂ ਤੱਕ ਘੱਟੋ ਘੱਟ ਹੈਗਾ ਇਹ ਮੰਨ ਲਓ ਵੀ ਪੰਜਾਹ ਸੱਠ ਮੀਟਰ ਦਾ ਏਰੀਆ ਜਿੰਨਾ ਟੁੱਟਿਆ ਸੀਗਾ ਪਿਛਲੀ ਵਾਰੀ। ਤੇ ਇਸ ਵਾਰੀ ਇੱਥੋਂ ਪੂਰੀ ਸਖਤਾਈ ਕਰੀ ਜਾਂਦੇ ਹੈਗੇ ਕਿਉਂਕਿ ਵੀ ਜਿੱਥੋਂ ਬੰਨ ਕੇਰਾਂ ਟੁੱਟ ਜੇ ਨਾ, ਉੱਥੇ ਪਲਾਈ ਪੈ ਜਾਂਦੀ ਹੈ, ਨਵੀਂ ਮਿੱਟੀ ਪਈ ਹੁੰਦੀ ਆ ਸਾਰੀ। ਤੇ ਇਸ ਵਾਰੀ ਸਾਰੇ ਟਰੈਕਟਰ ਇੱਥੇ ਮਿੱਟੀ ਪਾਈ ਜਾਂਦੇ ਆ ਲਿਆ ਲਿਆ ਕੇ। ਤੇ ਆਪਾਂ ਸਰਦੂਲਗੜ੍ਹ ਪੁਲ ਤੋਂ ਅੱਗੇ ਆ ਗਏ ਫੂਸ ਮੰਡੀ ਵੱਲ ਨੂੰ। ਹਾਂ, ਇਹ ਪਟੜੀ ਜਾਂਦੀ ਹੈ ਜਿਹੜੀ, ਇੱਥੇ ਸਾਰੇ ਕਰਾਹੇ ਵੀ ਲਾਈ ਜਾਂਦੇ ਹੈਗੇ ਬਾਈ ਤੇ ਮਿੱਟੀ ਵੀ ਪਈ ਜਾਂਦੀ ਹੈ ਟਰੈਕਟਰਾਂ ਨਾਲ ਲਿਆ ਲਿਆ ਕੇ। ਤੇ ਉਹ ਪਰਲੇ ਪਾਸੇ ਵੀ ਤੁਸੀਂ ਦੇਖ ਲਓ, ਉਧਰਲੀ ਸਾਈਡ ਵੀ ਸਾਰੀ ਮੀਰਪੁਰ ਵਾਲੀ ਸਾਈਡ ਆ, ਜੇ ਕਈ ਵਾਰੀ ਉਧਰ ਵੀ ਨਾ ਨਾਲੀ ਟੁੱਟ ਜੇ, ਉਧਰ ਵੀ ਪਾਣੀ ਬਹੁਤ ਜ਼ਿਆਦਾ ਚੜਿਆ ਪਿਆ ਹੈਗਾ, ਤੁਸੀਂ ਦੇਖ ਸਕਦੇ ਹੋ ਨਾ। ਉਧਰ ਵੀ ਮਿੱਟੀ ਪਾਈ ਜਾਂਦੇ ਹੈਗੇ ਤੇ ਟਰੈਕਟਰ ਚੱਲੀ ਜਾਂਦੇ ਆ। ਤੇ ਉਧਰਲੀ ਸਾਈਡ ਵੀ ਤੰਬੂ ਲੱਗਿਆ ਹੋਇਆ ਹੈਗਾ ਕਿਉਂਕਿ ਪਾਣੀ ਬਹੁਤ ਜ਼ਿਆਦਾ ਆ ਰਿਹਾ ਹੈਗਾ ਨਾਲੀ 'ਚ ਹਨਾ, ਜਮਾ ਤਾਹਾਂ ਤੱਕ ਚੜ ਰਿਹਾ, ਜਿੱਥੋਂ ਤੱਕ ਨਵੀਂ ਮਿੱਟੀ ਪਈ ਆ ਸਾਰੀ ਉਹਦੇ ਨਾਲ ਲੱਗ ਰਿਹਾ ਹੈਗਾ। ਖਤਰੇ ਦੇ ਮੰਨ ਲਓ ਖਤਰੇ ਦੀ ਘੰਟੀ ਵਾਲਾ ਕੰਮ ਹੀ ਹੈਗਾ ਨਾ। ਆ ਬਾਈਆਂ ਨੇ ਤਾਂ ਕਰਕੇ ਤੰਬੂ ਲਾਇਆ ਹੋਇਆ ਵੀ ਨਵੀਂ ਮਿੱਟੀ ਹੈ, ਕਿਤੋਂ ਵੀ ਘਾਰਾ ਘੂਰਾ ਖੁੱਲ ਸਕਦਾ ਹੈਗਾ। ਇੱਕ ਮੀਂਹ ਪਈ ਜਾਂਦਾ, ਜਿਵੇਂ ਤੁਹਾਨੂੰ ਆਪਾਂ ਦਿਖਾਈਏ ਆ, ਮੀਂਹ ਪੈ ਕੇ ਜਿਹੜੀ ਮਿੱਟੀ ਪਈ ਹੋਈ ਹੈ ਸਾਰੀ ਬਾਣਾ 'ਚ ਜਾਈ ਜਾਂਦੀ ਹੈਗੀ ਆ। ਦੇਖੋ ਤੁਸੀਂ, ਮੀਂਹ ਕਰਕੇ ਸਾਰੀ ਮਿੱਟੀ ਜਿਹੜੀ ਇੱਥੇ ਪਾਉਂਦੇ ਵੀ ਆ, ਇਹ ਵੀ ਢਲ ਢਲ ਕੇ ਘਾਰੇ ਪੈ ਕੇ ਵਿੱਚ ਖੁਰ ਜਾਂਦੀ ਹੈਗੀ। ਤੇ ਮਿਹਨਤ ਤਾਂ ਫਿਰ ਵੀ ਲਗਾਤਾਰ ਜਾਰੀ ਹੈਗੀ, ਪ੍ਰਮਾਤਮਾ ਮਿਹਰ ਕਰੇ ਹਨਾ, ਪਾਣੀ ਉਤਰ ਜੇ, ਕਾਹਨੂੰ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਵੇ ਹਨਾ। ਜੇ ਪਾਣੀ ਮੰਨ ਲਓ ਟੁੱਟਦਾ ਗਾ, ਜਿਵੇਂ ਦੋ ਹਜ਼ਾਰ ਤੇਈ ਚ ਟੁੱਟ ਗਿਆ ਸੀਗਾ ਤਾਂ ਫੂਸ ਮੰਡੀ 'ਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ। ਤੇ ਇਸ ਵਾਰੀ ਪ੍ਰਮਾਤਮਾ ਮਿਹਰ ਕਰੇ ਹਨਾ, ਇਹੋ ਜਿਹੀ ਨਾ ਘਟਨਾ ਵਾਪਰੇ ਕੋਈ ਵੀ। ਜਾਣਾ ਤਾਂ ਆਪਾਂ ਅੱਗੇ ਭੰਡਿਆਰੀ ਸੀ ਮਿੱਤਰੋ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਭੰਡਿਆਰੀ ਨਾਲੀ ਟੁੱਟ ਗਈ, ਉਹ ਇੱਥੋਂ ਸਰਦੂਲਗੜ੍ਹ ਤੋਂ ਤੇਰਾਂ ਚੌਦਾਂ ਕਿਲੋਮੀਟਰ ਅੱਗੇ ਪੈਂਦਾ ਗਾ। ਤੇ ਹੁਣ ਦਿਨ ਛਿਪਣ ਵਾਲਾ ਗਾ, ਤਾਂ ਕਰਕੇ ਆਪਾਂ ਅੱਗੇ ਜਾ ਨਹੀਂ ਸਕੇ। ਤੇ ਆਪਾਂ ਤੁਹਾਡੇ ਨਾਲ ਇਹ ਪੁਲ ਦੀ ਜਾਣਕਾਰੀ ਸਾਂਝੀ ਕਰਨ ਲੱਗੇ ਆਂਗੇ, ਜਿਹੜੀ ਪਟੜੀ ਤੇ ਹੁਣ ਮਿੱਟੀ ਪਈ ਜਾਂਦੀ ਆ ਸਰਦੂਲਗੜ੍ਹ ਦੋਨੇ ਸਾਈਡ ਪਈ ਜਾਂਦੀ ਹੈਗੀ, ਮੀਰਪੁਰ ਵਾਲੀ ਸਾਈਡ ਵੀ ਪਈ ਜਾਂਦੀ ਹੈਗੀ ਤੇ ਸਰਦੂਲਗੜ੍ਹ ਵਾਲੀ ਸਾਈਡ ਵੀ ਮਿੱਟੀ ਪਾਈ ਜਾਂਦੇ ਹੈਗੇ। ਸਾਰੇ ਪੁਲ ਤੇ ਚੱਲੀ ਜਾਂਦਾ ਜੋਰਾਂ ਸ਼ੋਰਾਂ ਤੇ ਕੰਮ। ਆਹ ਤੁਸੀਂ ਦੇਖ ਲਓ ਬਈ, ਐ ਫੋਰ ਬਾਈ ਫੋਰ ਟਰੈਕਟਰ ਲੈ ਕੇ ਬਾਈ ਇਹਨਾਂ ਨੇ ਸੇਵਾ ਚਲਾਏ ਹੋਏ ਹੈਗੇ। ਟਰੈਕਟਰ ਲਗਾਤਾਰ ਚੱਲੀ ਜਾਂਦਾ, ਭਰਤ ਦਾ ਕੰਮ, ਬੰਨ ਤਕੜਾ ਕਰੀ ਜਾਂਦੇ ਹੈਗੇ ਕਿਉਂਕਿ ਜਿਹੜਾ ਇਹ ਬੰਨ ਹੈਗਾ ਇਹ ਲਗਾਤਾਰ ਨਵੀਂ ਮਿੱਟੀ ਪਾਉਣ ਕਰਕੇ ਨਾ ਹਜੇ ਉਹਨਾਂ ਮੰਨ ਲਓ ਮਜ਼ਬੂਤ ਨਹੀਂ ਹੈਗਾ, ਤਾਂ ਕਰਕੇ ਬਾਈਆਂ ਨੇ ਪੂਰਾ ਜ਼ੋਰ ਲਾ ਰੱਖਿਆ ਹੈਗਾ ਸਾਰਿਆਂ ਨੇ ਇੱਥੇ ਮਿੱਟੀ ਪਾਉਣ ਦਾ।